ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੋਗੇ ਜ਼ਿਲ੍ਹੇ ਦਾ ਮਾਣਮੱਤਾ ਨਗਰ ਆ, ਪਿੰਡ ਨੱਥੂਵਾਲਾ ਗਰਬੀ। ਨੱਥੂਵਾਲਾ ਗਰਬੀ ਪਿੰਡ ਦੇ ਵਿੱਚ ਆ। ਨੱਥੂ ਵਾਲੇ ਗਰਬੀ ਤੋਂ ਜਿਹੜੀ ਸੜਕ ਡੇਮਰੂ ਨੂੰ ਜਾਂਦੀ ਆ, ਉਹ ਸੜਕ ਦੇ ਅੱਡੇ ਦੇ ਉੱਤੇ ਬਿਲਕੁਲ ਥੋੜਾ ਜਿਹਾ ਹਟਵਾਂ ਮਿੱਤਰੋ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਤੋਕੜ ਗੱਬਣ ਚੈੱਕ ਪਾਸ ਝੋਟੀ ਤੁਹਾਡੇ ਲਈ ਲੈ ਕੇ ਆਏ ਆ। ਝੋਟੀ ਵੀ ਮਿੱਤਰੋ ਮਣਕੇ ਵਰਗੀ ਆ, ਕਹਿਣ ਤੋਂ ਭਾਵ ਨਗੀਨਾ ਹੀ ਆ। ਬੱਚਾ ਕੱਟੀ ਆ ਮਗਰ ਇਹਦੇ। ਦੁੱਧ ਕਿੰਨੇ ਤੇ ਚੱਲਦੀ ਆ, ਕਿੰਨੇ ਚਿਰ ਦੀ ਗੱਬਣ ਆ, ਕੀ ਬਾਈ ਹੁਣੀ ਡਿਮਾਂਡ ਕਰਦੇ, ਸਾਰੀ ਜਾਣਕਾਰੀ ਲੈ ਦਿੰਦਾ ਤੁਹਾਨੂੰ। ਆਓ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਕੀ ਹਾਲ ਆ ਵੱਡੇ ਬਾਈ?
ਵਧੀਆ ਜੀ।
ਸਿਹਤਾਂ ਦੇ ਪਰਿਵਾਰ?
ਵਧੀਆ।
ਅੱਛਾ, ਨਾਮ ਦੱਸ ਦਈਏ ਵੀਰੇ ਇੱਕ ਵਾਰੀ ਆਪਣਾ।
ਵਿੱਕੀ।
ਵਿੱਕੀ ਸਨ ਬਾਈ?
ਅੰਗਰੇਜ਼ ਸਿੰਘ।
ਠੀਕ ਆ। ਅੱਛਾ ਵਿੱਕੀ ਵੀਰੇ, ਜਿਹੜੀ ਝੋਟੀ ਆਪਾਂ ਵੇਚਣੀ ਆ, ਇਹ ਕਿੰਨੇ ਚਿਰ ਦੀ ਗੱਬਣ ਆ ਬ੍ਰਦਰ?
ਬਈ ਇਹ ਤਿੰਨਾਂ ਮਹੀਨਿਆਂ ਦੀ ਗੱਭਣ ਆ ਜੀ।
ਤਿੰਨਾਂ ਮਹੀਨਿਆਂ ਦੀ ਗੱਬਣ ਆ।
ਹਾਂਜੀ।
ਚੈੱਕ ਪਾਸ ਕਰਵਾਈ ਆ ਵੀਰੇ?
ਹਾਂਜੀ।
ਠੀਕ ਆ ਵੀਰੇ, ਕੱਟਾ ਮਗਰ ਕੇ ਕੱਟੀ ਵੀਰੇ?
ਕੱਟੀ ਹੈ ਜੀ।
ਕੱਟੀ ਮਗਰ। ਦੁੱਧ ਕਿੰਨਾ ਚੱਲਦੀ ਆ ਵੀਰੇ?
ਸੱਤ ਕਿਲੋ ਜੀ।
ਦੋਵੇਂ ਟਾਈਮ ਹੀ ਮਿਲਦੀ?
ਹਾਂਜੀ ਹਾਂਜੀ।
ਠੀਕ ਆ ਵੀਰੇ, ਚਵਾਈ ਚਵਾਈ ਕਿਵੇਂ ਲੱਗੀ ਆ ਵੀਰੇ?
ਚਵਾਈ ਪੋਲੀ ਵੀਰ।
ਓਕੇ ਜਮਾ। ਦੰਦੋਂ ਕਿਵੇਂ ਹੋ ਗਈ ਵੀਰੇ?
ਇਹ ਮੈਨੂੰ ਲੱਗਦਾ ਛਿੱਗੀ ਆ।
ਛਿੱਗੀ। ਤਾਜੀ ਦੁੱਧ ਕਿੰਨਾ ਦੇਗੀ ਵੀਰੇ?
ਦਸ ਕਿਲੋ ਹੀ।
ਠੀਕ ਆ ਵੱਡੇ ਬਾਈ। ਅੱਛਾ ਵੀਰੇ, ਦਸ ਕਿਲੋ ਦੀ ਰੇਟ ਅੱਜ ਕੀ ਰੱਖਿਆ ਵੀਰੇ ਇਹਦਾ?
ਰੇਟ ਜੀ ਇਹਦਾ ਨੱਬੇ ਹਜ਼ਾਰ।
ਨੱਬੇ ਹਜ਼ਾਰ ਰੁਪਏ ਮਾਣ ਤਾਣ ਵਿੱਚੋਂ ਵੀਰੇ?
ਬਈ ਬਾਹਲਾ ਨਹੀਂ, ਹਜ਼ਾਰ ਖੰਡ।
ਠੀਕ ਆ ਵੀਰੇ, ਕੱਢੀ ਬਾਹਰੋਂ ਤੋਰ ਦੇ ਭਰਾ ਮੜ ਯਾਰ ਆਦੀ ਮੈਂ ਕੋਈ ਗੱਲ ਨਹੀਂ। ਲੈ ਵੀ ਮਿੱਤਰੋ, ਤਿੰਨਾਂ ਮਹੀਨਿਆਂ ਦੀ ਗੱਬਣ ਚੈੱਕ ਕਰਵਾਈ ਹੈ, ਤੁਸੀਂ ਕਰਵਾ ਕੇ ਜਾ ਸਕਦੇ ਆ ਜਾਂ ਕਰਵਾਈ ਆ ਜਾਂ ਨਹੀਂ ਕਰਵਾਈ, ਉਹ ਤੁਸੀਂ ਬਾਈ ਨਾਲ ਰਾਬਤਾ ਕਾਇਮ ਕਰ ਲਿਆ ਜੇ। ਤੁਸੀਂ ਆਪਦਾ ਮਿੱਤਰੋ ਤਸੱਲੀ ਕਰਿਆ ਜੇ ਹਰ ਇੱਕ ਪੱਖ ਤੋਂ। ਝੋਟੀ ਦੀ ਬਿਊਟੀ ਜਿਹੜੀ ਉਹ ਸ਼ਾਨਦਾਰ ਆ, ਸਿੰਗ ਦਾ ਡਿਜ਼ਾਈਨ ਬੜਾ ਚੰਗਾ ਵਾ ਮਿੱਤਰੋ, ਬਾਡੀ ਸਟਰਕਚਰ ਦੇ ਵਿੱਚ ਖੁੱਲੀ ਡੁੱਲੀ ਕਰਮਾਂ ਵਾਲੀ, ਅੰਗਾ ਪੈਰਾਂ ਦੀ ਝੋਟੀ ਨਜਾਇਜ਼ ਚੰਗੀ ਆ, ਮਗਰ ਕੱਟੀ ਆ ਮਿੱਤਰੋ। ਤਿੰਨਾਂ ਮਹੀਨਿਆਂ ਦੀ ਗੱਬਣ ਬਣਦੇ ਵੀਰੇ, ਦੁੱਧ ਸੱਤ ਕਿਲੋ ਇਹਦੇ ਥੱਲੇ ਹਾਜ਼ਰ ਨਾਜ਼ਰ ਤਿਆਰ ਆ। ਕੋਈ ਇਹਦੇ ਮਤਲਬ ਡਰ ਡੁੱਕਰ ਵਾਲਾ ਸਿਸਟਮ ਹੈ ਨਹੀਂ, ਕਿਉਂਕਿ ਝੋਟੀ ਅਸੀਂ ਸੇਫਟੀ ਦੇ ਕੋਲੇ ਖੜੇ ਹੋਏ ਆ, ਸਾਡੇ ਤੋਂ ਵੀ ਨਹੀਂ ਡਰੀ। ਤੇ ਜਿਹੜਾ ਝੋਟੀ ਉੱਪਰ ਨਾ ਕਰਦੀ ਹੋਵੇ ਮਿੱਤਰੋ, ਉਹਨੂੰ ਫੁਲਮਾਉਣ ਦਾ ਨਜ਼ਾਰਾ ਵੀ ਕੁਝ ਵੱਖਰਾ ਹੁੰਦਾ ਆ। ਇਹਦੇ ਮਗਰ ਕੱਟੀ ਆ, ਕੱਟੀ ਵੀ ਬੜੀ ਚੰਗੀ ਆ। ਸੀਮਨ ਦਾ ਪਤਾ ਕੱਟੀ ਦਾ? ਨਹੀਂ ਪਤਾ। ਠੀਕ ਹੈ ਵੀਰੇ, ਸੀਮਨ ਦੀ ਕੋਈ ਇਹਦੀ ਪੁਖਤਾ ਜਾਣਕਾਰੀ ਨਹੀਂ ਵੀ ਕਿਹੜੇ ਦੀ ਕੱਟੀ ਆ। ਆਪਦੇ ਬਾਰੇ ਝੋਟੀ ਦਾ ਪਤਾ ਹੁੰਦਾ ਵੀ ਕਿ ਨਹੀਂ? ਉਹਦਾ ਵੀ ਨਹੀਂ ਪਤਾ। ਠੀਕ ਆ ਬਈ, ਤੇ ਬਾਕੀ ਨੱਬੇ ਹਜ਼ਾਰ ਰੁਪਈਆ ਮਾਣ ਹੋਊਗਾ ਵਿੱਚੋਂ ਮਿੱਤਰੋ, ਕੀਮਤ ਦੇ ਵਿੱਚੋਂ ਮਾਣ ਹੁੰਦਾ ਹੈਗਾ ਦੀ ਇੱਜ਼ਤ ਕਰਨਾ ਤਾਣ ਹੁੰਦਾ ਵਾ ਕਿਸੇ ਦੇ ਨਸ਼ੇ ਮੰਨ ਮੰਗੇ ਹੋਏ ਮੁੱਲ ਦੇ ਵਿੱਚੋਂ ਪੈਸਿਆਂ ਦੀ ਕਟੌਤੀ ਕਰਨਾ, ਪਰ ਇਹਦੇ ਵਿੱਚੋਂ ਤੁਹਾਡਾ ਮਾਣ ਹੋਊਗਾ, ਤਾਣ ਨਹੀਂ ਹੋਣਾ। ਮਾਣ ਤੁਹਾਨੂੰ ਥੋੜੀ ਬਹੁਤੀ ਛੋਟ ਛੱਪਾ ਹੋਊਗਾ। ਝੋਟੀ ਥੱਲੋਂ ਵੀ ਬੜੀ ਨਜਾਇਜ਼ ਚੰਗੀ ਆ, ਉੱਤੋਂ ਵੀ ਸਿੰਗਾਂ ਦੀ ਬਾਡੀ ਬਣਤਰ ਦੀ ਖੁੱਲੇ ਡੁੱਲੇ ਮਾਲਾ ਅੰਗਾ ਆਰਾਂ ਦੇ ਵਿੱਚ ਆ। ਬਾਕੀ ਬਈ ਬਿਊਟੀ ਬਾਕਮਾਲਾ ਜਿਹੜੇ ਭਰਾ ਨੇ ਤਿਆਰ ਕਰਨੀ, ਉਹ ਇਹ ਚੀਜ਼ ਨੂੰ ਪਸੰਦ ਕਰਦੇ ਹੁੰਦੇ ਆ। ਬਾਕੀ ਗੱਲਬਾਤ ਲਈ ਨੰਬਰ ਆਪਾਂ ਸਕਰੀਨ ਦੇ ਉੱਤੇ ਲਾ ਦੇਵਾਂਗੇ ਤੇ ਨੋਟ ਵੀ ਕਰ ਲਓ ਵੀਰੇ। ਨੰਬਰ ਕਿੰਨਾ ਆਪਣਾ ਬਾਈ?
ਛਿਆਸੀ ਨੌ ਚੁਰਾਨਵੇਂ ਛਿਆਨਵੇਂ ਇੱਕ ਪੈਂਹਠ।
ਜੀ। ਇੱਕ ਵਾਰੀ ਹੋਰ ਬੋਲ ਦਿਓ ਵੀਰੇ।
ਛਿਆਸੀ ਨੌ ਚੁਰਾਨਵੇਂ ਛਿਆਨਵੇਂ ਇੱਕ ਪੈਂਹਠ।
ਜੀ। ਛਿਆਸੀ ਨੌ ਚੁਰਾਨਵੇਂ।
ਹਾਂਜੀ।
ਅੱਗੇ?
ਛਿਆਨਵੇਂ ਇੱਕ ਪੈਂਹਠ।
ਛਿਆਨਵੇਂ ਇੱਕ ਪੈਂਹਠ ਹੈ। ਠੀਕ ਹੈ ਬਈ, ਇਸ ਨੰਬਰ ਤੇ ਕਰ ਲਓ ਵੀਰੇ ਨਾਲ ਰਾਬਤਾ ਕਾਇਮ। ਪਿੰਡ ਨੱਥੂ ਵਾਲਾ ਗਰਬੀ, ਤੁਸੀਂ ਕਰਨੀ ਆ ਆਪਦੀ ਮਰਜ਼ੀ। ਧੰਨਵਾਦ।